ਇਹ ਮਾਨਯੋਗ ਏਡੀਜੀਪੀ ਸਾਹਿਬ ਲਾਲ ਆਰਡਰ ਤੇ ਸਾਡੇ ਮੈਡਮ ਆਈਪੀਐਸ ਮੈਡਮ ਅਮੀਤ ਕੌਲ ਜੀ ਦਿਸ਼ਾ ਨਿਰਦੇਸ਼ਾਂ ਮੁਤਾਬਕ ਜਿਹੜੀ ਰੂਟੀਨ ਦੀ ਚੈਕਿੰਗ ਹੈ, ਜੇ ਕੋਈ ਸ਼ੱਕੀ ਅਨਸਰ ਵੀ ਚੈੱਕ ਕੀਤੇ ਜਾਂਦੇ ਆ ਪੈਸ ਪੈਸ ਤੇ ਪਾ ਕੇ, ਬਾਕੀ ਗੱਡੀਆਂ ਦੀ ਰੂਟੀਨ ਚੈਕਿੰਗ ਕੀਤੀ ਜਾ ਰਹੀ ਹੈ।
ਅੱਛਾ ਜੀ।
ਤੇ ਇਹਦੇ ਨਾਲ ਮਾੜੇ ਅਨਸਰਾਂ ਨੂੰ ਡਰ ਬਣਿਆ ਰਹਿੰਦਾ ਹੈ, ਠੀਕ ਹੈ, ਤੇ ਪਬਲਿਕ ਆਪਦੇ ਆਪ ਨੂੰ ਸੇਫ ਸਮਝਦੀ ਹੈ। ਜੇ ਪੁਲਿਸ ਮੁਸਤੈਦ ਰਹੂਗੀ ਤਾਂ ਸ਼ਹਿਰ 'ਚ ਸ਼ਾਂਤੀ ਰਹਿੰਦੀ ਹੈ। ਜਿਵੇਂ ਬੱਸ ਸਟੈਂਡ ਵਾਲਾ ਪੁਆਇੰਟ ਹੋ ਗਿਆ, ਤੇ ਮਹਿੰਦਰ ਸਿੰਘ ਚੌਂਕ ਹੋ ਗਿਆ, ਸ਼ਹਿਰ ਦੇ ਵੱਖ-ਵੱਖ ਏਰੀਏ 'ਚ ਅਸੀਂ ਨਾਕੇ ਲਾ ਕੇ ਚੈਕਿੰਗ ਕਰਾਂਗੇ। ਜਿਹੜੇ ਜਿਹਨਾਂ ਦੇ ਕੋਈ ਕਾਗਜ਼ ਡਾਕੂਮੈਂਟ ਵਗੈਰਾ ਪੂਰੇ ਨਹੀਂ ਹੋਣਗੇ, ਉਹਨਾਂ ਦੇ ਚਲਾਨ ਕਰੇ ਜਾਣਗੇ ਤੇ ਜਿਹੜੇ ਕੋਈ ਸ਼ੱਕੀ ਅਨਸਰ ਹੈ, ਉਹਨਾਂ ਨੂੰ ਪੈਸ ਤੇ ਪਾ ਕੇ ਚੈੱਕ ਕੀਤਾ ਜਾਊਗਾ। ਬਾਕੀ ਵਹੀਕਲਾਂ ਦੀ ਚੈਕਿੰਗ ਕਰ ਰਹੇ ਹਾਂ।
ਠੀਕ ਹੈ।